ਮੈਂ ਕਰਮਜੀਤ ਕੌਰ, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਨਿੰਬੂ ਦਾ ਅਚਾਰ। ਉਹਦੇ ਲਈ ਆਪਾਂ ਇਹ ਨਿੰਬੂ ਲਏ ਨੇ, ਇਹਨਾਂ ਨੂੰ ਆਪਾਂ ਧੋ ਲਿਆ ਤੇ ਸੁਕਾ ਲਿਆ, ਬਿਲਕੁਲ ਉੱਪਰੋਂ ਕੱਪੜੇ ਨਾਲ ਸਾਫ਼ ਕਰ ਲਿਆ। ਤੇ ਇਹਨਾਂ ਦਾ ਆਪਾਂ ਅੱਧਾ ਅੱਧਾ ਪਾਣੀ ਨਿਚੋੜ ਦੇਣਾ, ਬੀਜ ਵੀ ਕੱਢ ਦੇਣੇ ਨੇ। ਆਹ ਦੇਖੋ, ਮੈਂ ਪਹਿਲਾਂ ਨਿਚੋੜੇ ਆ ਕੁਛ ਨਿੰਬੂ, ਤੇ ਅੱਧਾ ਅੱਧਾ ਪਾਣੀ ਨਿਚੋੜ ਦੇਣਾ ਤੇ ਬੀਜ ਕੱਢ ਦੇਣੇ ਆ ਵਿੱਚੋਂ। ਤੇ ਫੇਰ ਆਪਾਂ ਦੇਖਾਂਗੇ ਵੀ ਕਿੰਨੇ ਆਪਣੇ ਨਿੰਬੂ ਨੇ। ਕੰਡਾ ਆਪਣੇ ਕੋਲੇ ਰੱਖਿਆ ਹੋਇਆ ਵੀ ਕਿੰਨਾ ਅਚਾਰ ਆਪਾਂ ਪਾਉਨੇ ਆ ਤੇ ਕਿੰਨਾ ਮਸਾਲਾ ਪਾਵਾਂਗੇ ਇਹ 'ਚ। ਇਹ ਦੇਖੋ, ਨਿੰਬੂ ਆਪਾਂ ਪਾਣੀ ਨਿਚੋੜ ਲਿਆ ਇਹਨਾਂ ਦਾ। ਇਹ ਆਪਾਂ ਤੋਲ ਲਏ, 1.25 ਕਿਲੋ ਨਿੰਬੂ ਹੋਏ ਨੇ, 1 ਕਿਲੋ 250 ਗ੍ਰਾਮ। ਤੇ ਇਹ ਆਪਾਂ ਲਿਆ 250 ਗ੍ਰਾਮ ਹੀ ਨਮਕ ਲਿਆ, ਅੱਧਾ ਲਿਆ ਆਪਾਂ 100 ਗ੍ਰਾਮ ਲਿਆ ਚਿੱਟਾ ਨਮਕ, ਇਹ 150 ਗ੍ਰਾਮ ਲਿਆ ਆਪਾਂ ਕਾਲਾ ਨਮਕ। ਤੇ ਇਹ ਆਪਾਂ ਮਸਾਲੇ ਲਏ ਨੇ, ਇਹ ਸੌਂਫ ਲਈ ਆ, ਜਵੈਣ ਲਈ ਆ, ਸਿਰਫ ਹੀ ਇਹ 25-25 ਕੁ ਗ੍ਰਾਮ ਲਿਆ। ਇੱਕ ਚਮਚਾ ਲਿਆ ਜੀਰੇ ਦਾ, ਇੱਕ ਚਮਚਾ ਕਾਲੀ ਮਿਰਚ ਦਾ, ਅੱਧਾ ਚਮਚਾ ਦੇਗੀ ਮਿਰਚ, 2 ਚਮਚੇ ਆਪਾਂ ਹਲਦੀ ਦੇ ਲਏ ਇਹਦੇ ਚ ਪਾਉਣ ਨੂੰ। ਤੇ ਹੁਣ ਆਪਣਾ ਫਰਾਈ ਰੱਖੀ ਹੋਈ ਆ, ਹੁਣ ਆਪਾਂ ਪਾਵਾਂਗੇ ਇੱਕ ਕੜਛੀ ਤੇਲ ਦੀ। ਇਹ ਦੇਖੋ, ਇੱਕ ਕੜਛੀ ਆਪਾਂ ਤੇਲ ਦੀ ਲਈ ਆ। ਇਹ 'ਚ ਆਪਾਂ ਸਾਰੇ ਮਸਾਲੇ ਪਾ ਦੇਣੇ ਆ। ਬਸ ਗੈਸ ਬੰਦ ਕਰ ਦੇਣਾ ਤੇ ਤੇਲ ਨੂੰ ਆਪਾਂ ਬਿਲਕੁਲ ਠੰਡਾ ਕਰ ਲੈਣਾ, ਫੇਰ ਆਪਾਂ ਰਲਾਵਾਂਗੇ ਅਚਾਰ ਦੇ ਵਿੱਚ ਇਹਨੂੰ। ਇਹ ਦੇਖੋ, ਤੇਲ ਆਪਣਾ ਠੰਡਾ ਹੋ ਗਿਆ ਮਸਾਲੇ ਵਾਲਾ, ਤੇ ਹੁਣ ਆਪਾਂ ਰਲਾ ਦੇਣਾ ਇਹਨੂੰ। ਤੇ ਇਹ ਆਪਾਂ ਨਮਕ ਪਾ ਦੇਣਾ, ਇਹ ਕਾਲਾ ਨਮਕ। ਤੁਸੀਂ ਸਾਫ਼ ਤੇ ਸੁੱਕੇ ਹੱਥ ਨਾਲ ਚੰਗੀ ਤਰ੍ਹਾਂ ਰਲਾ ਲੈਣਾ ਇਹਨੂੰ, ਸਾਰੇ ਨਿੰਬੂਆਂ ਨੂੰ ਮਸਾਲਾ ਲੱਗ ਜਾਵੇ। ਇਹ ਦੇਖੋ, ਆਪਾਂ ਰਲਾਤਾ ਤੇ ਹੁਣ ਆਪਾਂ ਪਾ ਦਿਆਂਗੇ ਇਹਨੂੰ ਡੱਬੇ ਦੇ ਵਿੱਚ। ਡੱਬਾ ਧੋ ਕੇ ਸੁਕਾ ਲਿਆ ਆਪਾਂ। ਇਹਨੂੰ ਆਪਾਂ 8 ਦਿਨ ਲਗਾਤਾਰ ਹਿਲਾਉਂਦੇ ਰਹਿਣਾ ਅਚਾਰ ਨੂੰ। ਇਹ ਦੇਖੋ, ਨਿੰਬੂ ਆਪਾਂ ਡੱਬੇ ਦੇ ਵਿੱਚ ਪਾ ਤੇ, ਤੇ ਇਹ ਤੁਸੀਂ 8 ਦਿਨ ਲਗਾਤਾਰ ਹਿਲਾਉਂਦੇ ਰਹਿਣਾ। ਉਸ ਤੋਂ ਬਾਅਦ ਤੁਸੀਂ ਕਿਤੇ ਵੀ ਰੱਖ ਸਕਦੇ ਹੋ, ਕਦੇ ਖਰਾਬ ਨਹੀਂ ਹੋਊਗਾ। ਤੁਸੀਂ ਸਾਲ ਰੱਖੋ, 2 ਸਾਲ ਰੱਖੋ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।